ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਅੱਜ ਫਿਰ ਤੋਂ ਕਾਂਗਰਸ ਪਾਰਟੀ ਦਾ ਸੈਮ ਅਰੁਣਾ ਚੌਧਰੀ ਜੀ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਆਖਦੀ ਹਾਂ। ਕਹਾਂਗੀ ਤਾੜੀਆਂ ਦੇ ਨਾਲ ਮੈਮ ਦਾ ਸਵਾਗਤ ਕੀਤਾ ਤੇ ਸ਼ਾਨ ਮੈਮ ਨੂੰ ਅਸੀਂ ਮੈਮ ਦੇ ਨਾਲ ਉਹਨਾਂ ਦੇ ਨਾਲ ਇੱਕ ਨਾਰੇ ਦੇ ਨਾਲ ਅਸੀਂ ਮੈਮ ਦਾ ਸਵਾਗਤ ਕਰਾਂਗੇ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ। ਦੋਨੋਂ ਹੱਥ ਖੜੇ ਕਰਕੇ ਇੱਕ ਅਖੀਰ ਨਾਰਾ, ਕਾਂਗਰਸ ਜਿੰਦਾਬਾਦ, ਮੈਮ ਅਰੁਣਾ ਚੌਧਰੀ। ਕਾਂਗਰਸ ਐਨਐਸਯੂਆਈ ਮਹਿਲਾ ਕਾਂਗਰਸ ਫਿਰ ਤੋਂ ਸੇਵਾ ਦਲ ਸਾਰੇ ਸਵਾਗਤ ਕਰੋ। ਬਹੁਤ ਬਹੁਤ।
ਮੈਂ ਹਜੇ ਸਿਰਫ ਤੁਹਾਡਾ ਇੱਥੇ ਪਹੁੰਚੇ, ਤੁਸੀਂ ਕਿਰਪਾ ਕਰਕੇ ਆਖਰੀ ਬੁਲਾਰੇ ਤੱਕ ਨਹੀਂ ਹੈ। ਸੋ ਇੱਕੋ ਹੀ ਮੇਰੀ ਬੇਨਤੀ ਹੈ ਕਿ ਬੜੇ ਹੌਸਲੇ ਦੇ ਨਾਲ ਜਦ ਤੱਕ ਇਹ ਪ੍ਰੋਗਰਾਮ ਦੀ ਸਮਾਪਤੀ ਨਹੀਂ ਹੁੰਦੀ, ਇੱਥੇ ਬੈਠੇ ਰਹੀਏ, ਕੋਈ ਵੀ ਇੱਥੋਂ ਉੱਠ ਕੇ ਨਾ ਜਾਏ। ਇੱਕ ਹੋਰ ਇਹ ਮਿਹਰਬਾਨੀ ਮੇਰੀ ਤੁਸੀਂ ਜ਼ਰੂਰ ਕਰਿਓ, ਕਿਉਂਕਿ ਵਿੱਚੋਂ ਉੱਠ ਕੇ ਜਾਣਾ ਚੰਗਾ ਨਹੀਂ ਲੱਗਦਾ, ਜਦ ਕਿ ਬਹੁਤ ਸੀਨੀਅਰ ਲੀਡਰਸ਼ਿਪ ਪੰਜਾਬ ਦੀ ਅੱਜ ਇੱਥੇ ਇਕੱਠੀ ਹੋਈ ਹੈ। ਸੋ ਅਸੀਂ ਉਹਨਾਂ ਦਾ ਸਵਾਗਤ ਵੀ ਕਰਨਾ ਹੈ ਔਰ ਨਾਲ ਮੈਂ ਦੁਬਾਰਾ ਬੇਨਤੀ ਕਰਦੀ ਹਾਂ ਕਿ ਕੋਈ ਆਪਣੀ ਸੀਟ ਤੋਂ ਨਾ ਉੱਠੇ ਔਰ ਅੰਤ ਤੱਕ। ਰਮੀ ਠਾਕੁਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਲੈ ਕੇ ਆਏ ਹੋ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। Thank.
ਰਮੀ ਠਾਕਰ ਜੀ, ਰਮੀ ਠਾਕਰ ਜੀ ਬੜੇ ਵੱਡੇ ਕਾਫਲੇ ਨਾਲ ਸਾਡੇ ਕੋਲ ਪਹੁੰਚੇ ਨੇ। ਮੈਂ ਇਹਨਾਂ ਦਾ
ਮੈਂ ਮੈਂ ਉੱਥੇ ਪੂਰੀ ਸਮੁੱਚੀ ਟੀਮ ਤੇ ਪਹੁੰਚ ਪੈਰ ਪਿੱਛੇ ਨਹੀਂ ਕੀਤੇ। ਬਲਕਾਰ ਸਿੰਘ ਜੀ, ਜੋ ਕਿ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਉਹ ਵੀ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਨੇ। ਮੈਂ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੀ ਹਾਂ ਤੇ ਰੋਮੀ ਵੀਰ ਨੂੰ ਕਹਿੰਦੀ ਹਾਂ ਕਿ ਵੀ ਜਿੱਥੇ ਕਿਤੇ ਜਗ੍ਹਾ ਆਪਣੇ ਮੁੰਡਿਆਂ ਨੂੰ ਬਿਠਾਉਣ ਨੂੰ ਮਿਲਦੀ ਹੈ। ਇੰਡੀਅਨ ਨੈਸ਼ਨਲ ਕਾਂਗਰਸ। ਮੈਂ ਸਾਡੇ ਸੀਐਲਪੀ ਲੀਡਰ ਸਰਦਾਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਦਾ ਇਹ ਚੌਧਰੀ ਪਰਿਵਾਰ ਵੱਲੋਂ ਜੀ ਆਇਆਂ ਨੂੰ ਆਖਦੀ ਹਾਂ ਤੇ ਮੈਮ ਅਰੁਣਾ ਚੌਧਰੀ ਜੀ, ਅਵਿਨਾਸ਼ ਜੀ, ਨਰੇਸ਼ ਪੁਰੀ ਜੀ, ਅਹ, ਦੀ ਬੁਲੰਦ ਆਵਾਜ਼ ਔਰ ਯੂਥ ਕਾਂਗਰਸ ਦੇ ਪ੍ਰਧਾਨ ਐਕਸ ਲਾਉਣ ਨੂੰ ਦਿਲ ਨਹੀਂ ਕਰਦਾ ਪਰ ਜੀ ਆਇਆਂ ਨੂੰ ਆਖਦੀ ਹਾਂ। ਔਰ ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਟੀਮ, ਰਾਜਵੀਰ ਭੁੱਲਰ ਜੀ, ਉਹ ਵੀ ਜਿਹੜੇ ਇੱਥੇ ਪਹੁੰਚੇ ਨੇ, ਮੈਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ, ਮੈਂ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ ਕਹਿੰਦੀ ਹਾਂ ਤੇ ਆਇਆਂ ਨੂੰ ਆਖਣ ਤੇ ਸਾਰਿਆਂ ਨੂੰ ਆਪਾਂ ਇੱਕ ਨਾਰੇ ਦੇ ਨਾਲ ਅਸੀਂ ਕਾਂਗਰਸ ਪਾਰਟੀ ਨੂੰ ਬੁਲੰਦ ਕਰਾਂਗੇ। Indian National Congress, Indian National Congress, Shri Rahul Gandhi, Shri Rahul Gandhi, Chaudhary, ma'am Aruna Chaudhary.
ਸੰਵਿਧਾਨ ਬਚਾਓ ਰੈਲੀ ਰੱਖੀ ਸੀ। ਇਹ ਸਾਡੀ ਲੀਡਰਸ਼ਿਪ ਜਿਹੜੀ ਦਿੱਲੀ ਫੈਸਲਾ ਕੀਤਾ ਸੀ ਰਾਹੁਲ ਗਾਂਧੀ ਜੀ ਔਰ ਖੜਗੇ ਸਾਹਿਬ ਨੇ ਕਿ ਇਹ ਜੋ ਛੇੜਛਾੜ ਸੰਵਿਧਾਨ ਦੇ ਨਾਲ ਕੀਤੀ ਜਾ ਰਹੀ ਹੈ।
ਬਦੌਲਤ ਹੀ ਅੱਜ ਅਸੀਂ ਆਪਣੇ ਹੱਕ ਦੀਆਂ ਮੰਗਾਂ ਜਿਹੜੀਆਂ ਵਾ ਉਹ ਕਹਿ ਸਕਦੇ ਹਾਂ, ਤੇ ਹੱਕ ਮੰਗਣ ਵਾਸਤੇ ਹੀ ਜਿਹੜੀ ਵਿਰੋਧੀਆਂ ਪਾਰਟੀਆਂ ਨੇ ਸਾਨੂੰ ਰੋਕਣਾ ਚਾਹੁੰਦੀਆਂ ਵਾ, ਸੰਵਿਧਾਨ ਸਾਡਾ ਜਿਹੜਾ ਵਾ ਚਾਹੁੰਦੀਆਂ ਨੇ, ਪਰ ਆਪਾਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਵੀ ਜਿਹੜੇ ਵਿਰੋਧੀ ਪਾਰਟੀ ਆ, ਬੀਜੇਪੀ ਸਰਕਾਰ ਵਾ, ਉਹ ਸੰਵਿਧਾਨ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਨੇ ਬਣਾਇਆ ਵਾ, ਉਹਨੂੰ ਤੋੜ ਮੋੜ ਕਰਕੇ ਇਸ ਦੇਸ਼ ਤੇ ਰਾਜ ਕਰਨਾ ਚਾਹੁੰਦੀ ਆ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਨੇ ਹਰ ਵਰਗ ਨੂੰ ਬਣਦਾ ਮਾਨ ਸਤਿਕਾਰ ਵੀ ਰਹੇ ਨੇ, ਇਹ ਵੀ ਇੱਕ ਸੰਵਿਧਾਨ ਦੀ ਹੀ ਬਦੌਲਤ ਵਾ, ਕਿਉਂਕਿ ਅੱਜ ਮੈਡਮ ਅਰੁਣਾ ਚੌਧਰੀ ਜੀ ਤੁਹਾਡੇ ਵਿੱਚ ਲਗਾਤਾਰ ਐਮਐਲਏ ਬਣ ਰਹੇ ਨੇ। ਅੱਜ ਮੈਂ ਜੋ ਇਕੱਠ ਵੇਖ ਰਿਹਾ ਵਾਂ, ਇਹਦੇ ਵਿੱਚ ਵੀ ਸਾਰੇ ਤੁਸੀਂ ਇਕੱਤਰ ਹੋ ਕੇ ਇੱਥੇ ਆਏ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਸੰਵਿਧਾਨ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ, ਤੁਸੀਂ ਆਪਣਾ ਵਿਚਾਰ ਸਾਂਝੇ ਕੀਤੇ। ਨਰੇਸ਼ ਪੁਰੀ ਜੀ ਨੂੰ ਇੱਥੇ ਸਟੇਜ ਤੇ ਆਉਣ ਤੇ ਆਪਣੇ ਚੰਦ ਸ਼ਬਦ
ਬੜੇ ਹੀ ਮੁਸਲਿਮ।
ਤੇ ਆਪਣੀ ਗੱਲ ਨਾ ਰੱਖਣ। ਮੈਂ ਧੰਨਵਾਦ ਕਰਦੀ ਹਾਂ ਮੈਮ ਅਰੁਣਾ ਚੌਧਰੀ ਜੀ ਦਾ ਤੇ ਚੌਧਰੀ ਫਰਮਾਨ ਦਾ, ਅ, ਅਭਿਨਵ ਜੀ ਦਾ ਔਰ
ਇਹ ਸਭ ਤੁਹਾਡੀ ਦੌਲਤ ਹੈ, ਇਹ ਤੁਸੀਂ ਪਿਆਰ ਕਰਦੇ ਹੋ ਤੇ ਸਾਰਾ ਦੀਨਾਨਗਰ ਸਾਨੂੰ ਪਿਆਰ ਕਰਦਾ, ਕਿਉਂਕਿ ਤੁਹਾਡੇ ਸਿਰਾਂ ਦੇ ਉੱਤੇ ਹੀ ਅਸੀਂ ਅੱਜ ਹੈਗੇ ਹਾਂ। ਤੇ ਮੈਂ ਤੁਹਾਨੂੰ ਇੱਕੋ ਬੇਨਤੀ ਕਰਦਾ ਬੋਲਦੇ ਆ, ਇੰਟੈਲੀਜੈਂਟ ਯੰਗ ਪੀਪੀਸੀਸੀ ਪ੍ਰੈਜ਼ੀਡੈਂਟ ਨੇ ਸਾਡੇ, ਤੇ ਇਹਨਾਂ ਨੂੰ ਬੜੇ ਆਰਾਮ ਨਾਲ ਸੁਣ, ਕੋਈ ਰੌਲਾ ਰੌਲਾ ਨਹੀਂ ਪਾਉਣਾ।